ਇੱਕ ਨੌਜਵਾਨ ਨੂੰ ਆਪਣੀ ਗੱਡੀ 'ਚ ਸਮਾਨ ਲੈ ਕੇ ਰੱਖਣਾ ਪਿਆ ਮਹਿੰਗਾ, ਇੰਸਟਾਗ੍ਰਾਮ ਤੇ ਫੇਸਬੁੱਕ ਦੀ ਦੋਸਤੀ ਨੇ ਕਰਾ ਦਿੱਤੀ ਸੀ ਦਸ ਸਾਲ ਦੀ ਸਜ਼ਾ। ਇਹ ਤਾਂ ਇੱਕ ਅਫਸਰ ਚੰਗੇ ਸੀ ਜਿਹਨੇ ਨੌਜਵਾਨ ਦੀ ਪੂਰੀ ਪੁੱਛ ਪੜਤਾਲ ਕੀਤੀ। ਮੈਂ ਕਹਿੰਦਾ ਗੱਡੀਆਂ ਤੇ ਮੋਟਰਸਾਈਕਲਾਂ ਤੇ ਜਾਣ ਵਾਲੇ ਧਿਆਨ ਨਾਲ ਅੱਜ ਦੀ ਵੀਡੀਓ ਸੁਣ ਲਿਓ, ਇਹ ਭੁਗਤਣਾ ਤੁਹਾਨੂੰ ਵੀ ਪੈ ਸਕਦਾ ਜੇ ਤੁਸੀਂ ਇਸ ਤਰ੍ਹਾਂ ਕਰੋਗੇ ਤਾਂ। ਆਜੋ ਪੂਰਾ ਮਾਮਲਾ ਦਿਖਾਊਂਗਾ, ਖਿੱਚ ਕੇ ਆ ਜਾ ਵੀਰੇ। ਤੇ ਉਹ ਵੀਰ ਜਿਹਦੇ ਇੱਕ ਮੈਂ ਕਹਿੰਦਾ ਚੰਗੇ ਪੁਲਿਸ ਅਫਸਰ ਕਰਕੇ ਇਹ ਮੁੰਡਾ ਬਚ ਗਿਆ ਤੇ ਨਹੀਂ ਪਤਾ ਨਹੀਂ ਕਿੰਨੇ ਸਾਲਾਂ ਲਈ ਇਹ ਅੰਦਰ ਜਾ ਸਕਣਾ ਸੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਆ ਤੇਰਾ?
ਮੇਰਾ ਨਾਮ ਭੋਲਾ ਹੈ ਜੀ।
ਅੱਛਾ, ਕੀ ਕੀ ਗੱਲ ਕੀ ਹੋਈ, ਮਸਲਾ ਕੀ ਹੋਇਆ ਜਿਹੜਾ ਤੇਰੇ ਤੇ ਕੇਸ ਬਣ ਚੱਲਿਆ ਸੀਗਾ?
ਬਸ ਮਸਲਾ ਕੋਈ ਨਹੀਂ ਹੈ, ਹੈਲੋ ਹਾਏ ਮੈਨੂੰ ਮਹਿੰਗੀ ਪੈ ਗਈ।
ਹੈਲੋ ਹਾਏ ਮਹਿੰਗੀ ਪੈ ਗਈ।
ਹਾਂਜੀ, ਹੈਲੋ ਹਾਏ ਮਹਿੰਗੀ ਪੈ ਗਈ।
ਹੂੰ ਹੂੰ
ਯਾਰ ਦੋਸਤ ਸੀਗਾ ਜੀ ਮੇਰਾ ਇੱਕ ਜੀ, ਅਤੇ ਬਸ ਇੰਸਟਾਗ੍ਰਾਮ 'ਤੇ ਗੱਲਬਾਤ ਹੁੰਦੀ ਸੀਗੀ, ਫਰੈਂਡ ਬਣ ਗਏ ਉੱਥੇ, ਅਤੇ ਬਾਜ਼ਾਰ 'ਚ ਟੱਕਰਦਾ ਸੀਗਾ ਮੈਨੂੰ।
ਹੂੰ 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 ਤੇਰੇ ਸ਼ਹਿਰ ਦਾ ਸੀ?
ਅਤੇ ਹਾਂ, ਸ਼ਹਿਰ ਦਾ ਹੀ ਸੀਗਾ ਜੀ, ਮਤਲਬ ਨੇੜੇ ਹੀ ਸੀਗਾ, ਮਤਲਬ ਥੋੜ੍ਹੀ
ਹੂੰ ਜਾਣੀ ਜ਼ਿਆਦਾ ਜਾਣ ਪਛਾਣ ਨਹੀਂ ਸੀ।
ਜ਼ਿਆਦਾ ਜਾਣ ਪਹਿਚਾਣ ਹੈ ਨਹੀਂ ਵੀ, ਰਾਹ ਜਾਂਦੇ ਹੈਲੋ ਹਾਏ ਹੋ ਜਾਂਦੀ, ਹੱਥ ਚੱਕ ਲੈਂਦੇ ਸੀ, ਇੱਕ ਦੂਜੇ ਨੂੰ ਬੁਲਾ ਲੈਂਦੇ ਸੀਗੇ।
ਹੂੰ ਹੂੰ
ਅਤੇ ਮੈਂ ਬਾਹਰ ਜਾਣਾ ਸੀਗਾ ਜੀ ਇੱਕ ਦਿਨ, ਅਤੇ ਮੈਨੂੰ ਉਹਨੇ ਪੁੱਛ ਲਿਆ, ਕਹਿੰਦਾ ਬਈ ਐਂ ਕਰਕੇ ਆ ਕੰਮ, ਕਿਉਂਕਿ ਮੇਰੇ ਕੋਲ ਗੱਡੀ ਸੀਗੀ, ਵੀ ਬਈ ਸਮਾਨ ਹੈਗਾ ਕਹਿੰਦਾ, ਅਤੇ ਕਹਿੰਦਾ ਦਵਾਈ ਹੈਗੀ, ਕਹਿੰਦਾ ਰਿਸ਼ਤੇਦਾਰੀ 'ਚ ਫੜਾਉਣੀ ਹੈ, ਕਹਿੰਦਾ ਅਗਾਂਹ।
ਹੂੰ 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 ਅੱਛਾ, ਸਮਾਨ ਦਵਾਈ ਨੂੰ ਕਿਹਾ ਗਿਆ।
ਹਾਂ, ਦਵਾਈ ਨੂੰ ਕਿਹਾ, ਕਹਿੰਦਾ ਵੀ ਸਮਾਨ ਆ, ਕਹਿੰਦਾ ਰਿਸ਼ਤੇਦਾਰੀ 'ਚ ਫੜਾਉਣਾ ਗਾ, ਵੀ ਕਿਸੇ ਪੇਸ਼ੈਂਟ ਦੀ ਦਵਾਈ ਹੈਗੀ, ਬਜ਼ੁਰਗ ਦੀ, ਅਤੇ ਕਹਿੰਦਾ ਆਹ ਫੜਾਉਣੀ ਹੈਗੀ।
ਹੂੰ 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 ਵੀ ਅੱਗੇ ਕੋਈ ਲੈ ਜੂਗਾ, ਤੇਰੀ ਜ਼ਿੰਮੇਵਾਰੀ ਲਾਈ।
ਨਹੀਂ, ਹਾਂ ਬਈ, ਕਹਿੰਦਾ ਅੱਗੇ ਕੋਈ ਲੈ ਜਾਊਗਾ, ਵੀ ਤੂੰ ਜਦੋਂ ਤੂੰ ਉੱਥੇ ਪਹੁੰਚ ਗਿਆ ਵੀ ਫੋਨ ਕਰਦੀ ਉਹ ਬੰਦੇ ਨੂੰ, ਨੰਬਰ ਨੰਬਰ ਦੇ ਦੂੰਗਾ ਤੈਨੂੰ, ਅਤੇ ਤੂੰ ਉਹਨੂੰ ਦਵਾਈ ਫੜਾਉਣੀ ਆ, ਬਸ ਆਹ ਸਮਾਨ ਫੜਾ ਦੀ ਬਸ।
ਹੂੰ ਹਾਂ ਹੂੰ ਹੂੰ ਨਹੀਂ ਉਹਨੇ ਫਿਰ ਉਹ ਜਿਹੜੀਆਂ ਗੋਲੀਆਂ ਜਾਂ ਮੈਡੀਕਲ ਦਵਾਈ ਤੈਨੂੰ ਦਿੱਤੀ, ਉਹ ਕੀ ਸੀ? ਕੋਈ ਪੀਣ ਵਾਲੀ ਦਵਾਈ ਸੀ ਜਾਂ ਕੀ ਸੀ?
ਨਹੀਂ, ਉਹ ਗੋਲੀਆਂ ਸੀਗੀਆਂ ਅਤੇ ਵਿੱਚ ਕੈਪਸੂਲ ਕੈਪਸੂਲ ਸੀਗੇ ਵਿੱਚ।
ਕੀ ਕਹਿੰਦਾ ਕਿੱਥੇ ਫੜਾਉਣੇ ਆ?
ਕਹਿੰਦਾ ਵੀ ਪਿੰਡ ਫੜਾਉਣੇ ਹੈਗੇ ਗਾਂਹ, ਮੈਂ ਜਾਣਾ ਸੀਗਾ ਜਿੱਥੇ ਹੈ ਨਾ, ਨਾਲ ਹੀ ਪਿੰਡ ਸੀਗਾ ਜੀ, ਅਤੇ ਉੱਥੇ ਫੜਾਉਣੇ ਵੀ ਗਾਂਹ ਤੋਂ ਮੁੰਡਾ ਆ ਕੇ ਲੈ ਲੈ ਜੂਗਾ, ਵੀ ਫੜ ਕੇ ਲੈ ਜੂਗਾ ਜੀ।
ਹੂੰ ਹੂੰ ਅੱਛਾ।
ਹਾਂਜੀ, ਅਤੇ ਮੈਂ ਫਿਰ ਸੋਚਿਆ ਵੀ ਸਮਾਨ ਫੜਾਇਆ ਵੀ ਵਾਹਵਾ ਸਾਰੀਆਂ ਗੋਲੀਆਂ ਸੀਗੀਆਂ ਅਤੇ ਕੈਪਸੂਲ ਸੀਗੇ।
ਹੂੰ ਹੂੰ
ਮੈਂ ਮੇਰੇ ਮਨ 'ਚ ਵੀ ਐਂ ਆਇਆ ਸੀ ਵੀ ਸਾਲਾ ਕਿਤੇ ਨਸ਼ੇ ਨੁਸ਼ੇ ਦਾ ਸਮਾਨ ਨਾ ਹੋਵੇ ਕੋਈ।
ਹੂੰ
ਅਤੇ ਉਹ ਕਹਿੰਦਾ ਨਹੀਂ, ਕਹਿੰਦਾ ਨਸ਼ੇ ਨੁਸ਼ੇ ਉਹਨੂੰ ਵੀ।
ਨਹੀਂ ਉਹ ਉਹਨੂੰ ਤੂੰ ਕਿਹਾ ਨਹੀਂ ਵੀ ਕਿ ਬਾਈ ਇਹ ਜਦੋਂ ਤੈਨੂੰ ਤੈਨੂੰ ਤਾਂ ਨੌਲੇਜ ਨਹੀਂ ਸੀਗੀ ਦਵਾਈ ਬਾਰੇ, ਤੂੰ ਉਹਨੂੰ ਕਿਹਾ ਨਹੀਂ ਵੀ ਬਾਈ ਇਹ ਨਸ਼ਾ ਨੁਸ਼ਾ ਨਾ ਹੋਵੇ?
ਹਾਂਜੀ, ਹਾਂ, ਮੈਂ ਉਹਨੂੰ ਪੁੱਛਿਆ ਮੈਂ ਵੀ ਕੋਈ ਗਲਤ ਸਮਾਨ ਨਾ ਹੋਵੇ, ਕਹਿੰਦਾ ਨਹੀਂ, ਕਹਿੰਦਾ ਯਾਰ ਮੇਰੀ ਜ਼ਿੰਮੇਵਾਰੀ ਆ ਵੀ ਬਾਹਲੀ ਕੋਈ ਗੱਲ ਨਹੀਂ ਗੀ ਇਹੋ ਡਰ ਵਾਲੀ, ਵੀ ਮੈਂ ਤੈਨੂੰ ਸਮਾਨ ਫੜਾਇਆ, ਵੀ ਤੂੰ ਮੇਰੀ ਫੋਟੋ ਫੂਟੋ ਖਿੱਚ ਲਾ, ਕੋਈ ਦਿੱਕਤ ਨਹੀਂ, ਵੀ ਸਮਾ ਹਾਂ ਵੀ ਸਮਾਨ ਫੜਾਉਂਦੇ ਦੀ।
ਹੂੰ ਹੂੰ ਅੱਛਾ, ਖਿੱਚ। ਹੂੰ ਹੂੰ
ਅਤੇ ਫਿਰ ਮੈਂ ਸੋਚਿਆ ਵੀ ਚੱਲ ਵੀ ਫੋਟੋ ਫੂਟੋ ਦਾ ਕੀ ਹੈ, ਚੱਲ ਹੈ ਨਾ ਵੀ ਬੰਦਾ ਜਾਣਦਾ। ਫਿਰ ਵੀ ਚੱਲ ਮੇਰੇ ਮਨ 'ਚ ਆਈ ਵੀ ਮੈਂ ਚੱਲ ਬੰਦੇ ਦੀ ਫੋਟੋ ਖਿੱਚ ਲਾਂ।
ਹੂੰ
ਉਹਨੇ ਮੈਨੂੰ ਸਮਾਨ ਫੜਾਇਆ ਜਦੋਂ ਹੈ ਨਾ ਗੋਲੀਆਂ, ਅਤੇ ਮੈਂ ਉਹਦੀ ਫੋਟੋ ਖਿੱਚ ਲਈ ਵੀ ਆਹ ਬੰਦੇ ਨੇ ਮੈਨੂੰ ਸਮਾਨ ਫੜਾਇਆ ਗਾ।
ਹੂੰ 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 ਵੀਡੀਓ ਵੀ ਬਣਾਈ?
ਹਾਂ, ਵੀਡੀਓ ਵੀ ਬਣਾ ਲਈ ਮੈਂ ਜੀ।
ਅੱਛਾ।
ਅਤੇ ਅਗਾਂਹ ਫਿਰ ਜਦੋਂ ਮੈਂ ਰਸਤੇ 'ਚ ਜਾ ਰਿਹਾ ਸੀਗਾ, ਅਤੇ ਅਗਾਂਹ ਫਿਰ ਨਾਕਾ ਲੱਗਿਆ ਸੀਗਾ ਜੀ ਤਕੜਾ ਕੋਈ, ਉੱਥੇ ਤਕੜਾ ਨਾਕਾ ਲੱਗਿਆ ਹੋਇਆ ਸੀ, ਉੱਥੇ ਫਿਰ ਮੈਨੂੰ ਰੋਕ ਲਿਆ ਜੀ ਉੱਥੇ।
ਹੂੰ ਅੱਛਾ। ਹੂੰ ਤੇਰੇ ਕੋਈ ਯਾਦ ਚੇਤੇ ਨਹੀਂ ਸੀਗੀ ਗੱਲ?
ਹਾਂ, ਮੇਰੇ ਤਾਂ ਕੋਈ ਹੈ ਹੀ ਨਹੀਂ ਵੀ ਪਿੰਡਾਂ 'ਚ ਅੱਜ ਕੱਲ੍ਹ ਬਹੁਤ ਘੱਟ ਨਾਕੇ ਲੱਗਦੇ, ਪਰ ਉਹ ਚੋਰੀਆਂ ਚੂਰੀਆਂ ਕਰਕੇ ਲੱਗ ਜਾਂਦੇ ਕਈ ਵਾਰੀ ਹੈ ਨਾ, ਵੀ ਸਖਤੀ ਹੋਈ ਪਈ ਹੈਗੀ।
ਹੂੰ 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 ਹੂੰ
ਅਤੇ ਨਾਕੇ 'ਤੇ ਮੈਨੂੰ ਰੋਕ ਲਿਆ ਸੀਗਾ ਜੋ, ਫਿਰ ਡਿੱਗੀ 'ਚ ਸਮਾਨ ਸਮੂਨ ਚੈੱਕ ਕੀਤਾ ਅਤੇ ਫੋਟੋ ਫੂਟੋ ਕਰਦੇ ਸੀ।
ਹੂੰ ਹੂੰ
ਉਹ ਫਿਰ ਪੁੱਛਿਆ ਵੀ ਇਹ ਲਿਫਾਫੇ 'ਚ ਕੀ ਹੈਗਾ।
ਹੂੰ
ਅਤੇ ਲਿਫਾਫੇ 'ਚ ਫਿਰ ਤੁਹਾਨੂੰ ਪਤਾ ਹੀ ਹੈ ਵੀ ਗੋਲੀਆਂ ਸੀ ਉਹਦੇ 'ਚ ਹੀ।
ਹੂੰ
ਅਤੇ ਉਹ ਫਿਰ ਚੈੱਕ ਕੀਤਾ ਵੀ ਉਹ ਕਹਿੰਦੇ ਵੀ ਕਾਕੇ ਆਹ ਕੀ ਹੈ? ਮੈਂ ਕਿਹਾ ਜੀ ਮੈਨੂੰ ਤਾਂ ਵੀ ਗਾਂਹ ਤੋਂ ਸਮਾਨ ਫੜਾਇਆ ਹੀ ਇਹ ਤਾਂ ਵੀ ਕਿਸੇ ਮਰੀਜ਼ ਦੀ ਦਵਾਈ ਹੈਗੀ, ਅਤੇ ਵੀ ਮੈਨੂੰ ਆਹ ਬੰਦੇ ਨੇ ਫੜਾਈ ਹੈਗੀ।
ਹੂੰ ਹੂੰ ਹੂੰ
ਮੈਂ ਵੀ ਮੇਰੇ ਕੋਲ ਸਾਰਾ ਹੈਗਾ, ਫੋਟੋ ਫੂਟੋ ਵੀ ਹੈਗੀ ਹੈ ਜੀ, ਵੀ ਉਹਨਾਂ ਦਾ ਸਮਾਨ ਹੈ ਮੈਨੂੰ।
ਹੂੰ ਨਹੀਂ ਉਹ ਅੱਛਾ, ਉਹ ਦਵਾਈ ਜਿਹੜੀ ਫੜਾਈ ਸੀਗੀ, ਫਿਰ ਪੁਲਿਸ ਵਾਲਿਆਂ ਨੇ ਕੀ ਕੋਈ ਜਾਂਚ ਕੀਤੀ ਉਹਦੀ ਵੀ ਇਹ ਸੱਚਮੁੱਚ ਹੀ ਨਸ਼ੇ ਦੀਆਂ ਕੈ- ਗੋਲੀਆਂ ਕੈਪਸੂਲ ਆ?
ਹਾਂਜੀ, ਉਹ ਹੈਗੀਆਂ ਤਾਂ ਨਸ਼ੇ ਦੀਆਂ ਸੀ, ਪਰ ਮੈਂ ਖੋਲ੍ਹ ਕੇ ਨਹੀਂ ਨਾ ਵੇਖਿਆ ਸੀ, ਉਹਨਾਂ ਨੇ ਖੋਲ੍ਹ ਕੇ ਵੇਖ ਲਿਆ ਜੀ।
ਤੇ ਤੈਨੂੰ ਪਤਾ ਵੀ ਨਹੀਂ ਸੀ?
ਮੈਨੂੰ ਨਹੀਂ ਪਤਾ ਸੀਗਾ, ਮੈਂ ਤਾਂ ਫਿਰ ਉਹਦੇ 'ਤੇ ਯਕੀਨ ਕਰ ਲਿਆ ਨਾ ਜੀ, ਕਿਉਂਕਿ ਫਿਰ ਗਾਂਹ ਫਿਰ ਆਪਦੀ ਫੋਟੋ ਵੀ ਖਿਚਵਾਤੀ ਉਹਨੇ।
ਦੇਖੋ ਇਹ ਜਿਹੜਾ ਉਸ ਅੱਛਾ ਉਹ ਬੰਦਾ ਜੇ- ਜਿਹੜਾ ਤੂੰ ਕਹਿੰਦਾ ਸਾਡੇ ਸ਼ਹਿਰ 'ਚ ਹੀ ਸੀਗਾ, ਉਹ ਫਿਰ ਉਹਦਾ ਘਰ-ਬਾਰ ਤੁਸੀਂ ਗਏ, ਉਹਦਾ ਘਰ-ਬਾਰ ਦਾ ਪਤਾ ਲੱਗਿਆ?
ਘਰ ਬਾਰ ਤਾਂ ਜੀ ਉਹਦਾ ਕਿਰਾਏ 'ਤੇ ਰਹਿੰਦਾ ਸੀ, ਮੈਨੂੰ ਤਾਂ ਆਪ ਨਹੀਂ ਪਤਾ ਸੀਗਾ ਜੀ।
ਬਾਅਦ 'ਚ ਪਤਾ ਲੱਗਿਆ ਇਹ ਗੱਲ ਦਾ?
ਹਾਂ, ਬਾਅਦ 'ਚ ਪਤਾ ਲੱਗਿਆ ਜੀ।
ਵੇਖੋ ਜੇ ਇਹ ਵੇਖੋ ਇੰਸਟਾਗ੍ਰਾਮ ਦੀ ਫੇਸਬੁੱਕ ਦੀ ਉਹ ਲਿਹਾਜ਼ ਆ ਜਿਹੜੀ ਬਹੁਤ ਜ਼ਿਆਦਾ ਮਹਿੰਗੀ ਪੈ ਗਈ ਸੀ ਇਹ ਵੀਰ ਨੂੰ, ਜਿਹੜਾ ਇੱਕ ਚੰਗੇ ਸਾਈਬਰ ਕ੍ਰਾਈਮ ਅਫਸਰ ਨੇ ਬਚਾਇਆ। ਇਹ ਮੈਂ ਕਿਉਂ ਕਿਉਂ ਅੱਗੇ ਤੁਹਾਨੂੰ ਕਹਾਣੀ ਦੱਸੂਗਾ। ਇਹਨੇ ਜਿਹੜਾ ਗੋਲੀਆਂ ਉਸ ਵੀਰ ਤੋਂ ਫੜੀਆਂ, ਮੈਡੀਕਲ ਜਿਹੜੀ ਦਵਾਈ ਸੀਗੀ, ਗੱਡੀ ਦੇ ਵਿੱਚ ਰੱਖ ਲਈ। ਅੱਗੇ ਨਾਕਾ ਲੱਗਿਆ ਸੀ, ਤਲਾਸ਼ੀ ਹੋਈ, ਪੁਲਿਸ ਪ੍ਰਸ਼ਾਸਨ ਨੇ ਪੁੱਛਿਆ ਤੇ ਉਹ ਦਵਾਈ ਜਿਹੜੀਆਂ ਗੋਲੀਆਂ ਸੀ, ਕੈਪਸੂਲ ਸੀ, ਉਹ ਨਿਕਲੇ ਨਸ਼ੇ ਦੇ। ਇਹਨੇ ਉਹਦੀ ਫੋਟੋ ਵੀ ਖਿੱਚੀ ਬੰਦੇ ਦੀ, ਠੀਕ ਆ, ਉਹਦੀ ਵੀਡੀਓ ਵੀ ਬਣਾਈ। ਅੱਛਾ, ਫਿਰ ਪੁਲਿਸ ਨੂੰ ਤੁਸੀਂ ਉਹਦੀ ਉਹ ਫੋਟੋ ਵੀਡੀਓ ਦਿਖਾਈ ਵੀ ਇਹ ਬੰਦੇ ਤੋਂ ਆਈ ਆ?
ਉਹ ਫੋਟੋ ਕੀ ਦਿਖਾਉਣਾ ਸੀਗਾ ਜੀ, ਪਤਾ ਨਹੀਂ ਕੀ ਕੀਤਾ ਸੀ ਉਹਨੇ, ਜਿਹੜੇ ਹਿਸਾਬ ਨਾਲ ਇੰਸਟਾ 'ਤੇ ਗੱਲ ਕਰਦਾ, ਹੈਕਰ ਹੁੱਕਰ ਹੋਊਗਾ ਜੀ, ਪਤਾ ਨਹੀਂ। ਅਤੇ ਮੈਂ ਤਾਂ ਫੋਟੋ ਫੂਟੋਆਂ ਖਿੱਚੀਆਂ ਸੀਗੀ ਸਾਰੀ, ਇੰਸਟਾ I D ਊਡੀ ਸਾਰਾ ਕੁਛ ਸੀਗਾ ਮੇਰੇ ਨਾਲ, ਜਿਵੇਂ ਗੱਲਬਾਤ ਹੁੰਦੀ ਸੀਗੀ ਉਹਦੀ।
ਹੂੰ
ਅਤੇ ਜਦੋਂ ਅਫਸਰਾਂ ਨੇ ਮੈਨੂੰ ਰੋਕਿਆ ਵੀ ਮੈਂ ਉਹਨਾਂ ਨੂੰ ਜਦੋਂ ਦਿਖਾਉਣ ਲੱਗਿਆ ਵੀ ਆਹ ਦੇਖੋ ਜੀ, ਵੀ ਮੈਂ ਸਹੀ ਸੀਗਾ ਜੀ, ਜਦੋਂ ਮੈਨੂੰ ਗਾਂਹ ਤੋਂ ਫੜਾਈਆਂ ਮੈਂ ਤਾਂ ਦਿਖਾਉਣਾ ਹੀ ਸੀਗਾ।
ਹਾਂ ਹੂੰ
ਅਤੇ ਜਦੋਂ ਮੈਂ ਉਹਨਾਂ ਨੂੰ ਦਿਖਾਉਣ ਲੱਗਿਆ ਵੀ ਆਹ ਬੰਦੇ ਦੀ ਫੋਟੋ ਹੈ, ਇਹਨੇ ਮੈਨੂੰ ਸਮਾਨ ਫੜਾਇਆ, ਅਤੇ ਜਦੋਂ ਮੈਂ ਫੋਟੋ ਵੇਖੀ, ਫੋਟੋ ਹੀ ਹੈ ਨਹੀਂ ਉਹਦੇ 'ਚ।
ਮੋਬਾਈਲ 'ਚ
ਮੋਬਾਇਲ 'ਚ ਫੋਟੋ ਹੀ ਉੱਡ ਗਈ ਜੀ।
ਨਹੀਂ ਤੂੰ ਖਿੱਚੀ ਸੀ ਫੋਟੋ?
ਮੈਂ ਖਿੱਚੀ ਸੀ, ਆਪਦੇ ਹੱਥ ਨਾਲ ਖਿੱਚੀ ਸੀਗੀ, ਵੀਡੀਓ ਵੀ ਬਣਾਈ ਸੀਗੀ ਉਹਦੀ।
ਉਹ ਕੁਛ ਨਹੀਂ ਰਿਹਾ?
ਕੁਛ ਵੀ ਨਹੀਂ ਰਹੀ। ਫਿਰ ਮੈਂ ਵੀ ਚਲੋ
ਨਹੀਂ ਹੋ ਹੋਰ ਕੋਈ ਫੋਟੋਆਂ ਤੇਰੀਆਂ ਜਾਂ ਪਹਿਲਾਂ ਵਿੱਚ ਹੋਣਗੀਆਂ, ਉਹ ਵੀ ਉੱਡੀਆਂ ਕਿ ਉਹੀ ਉੱਡੀਆਂ ਕੱਲੀਆਂ?
ਵਿੱਚੋਂ ਕੁਛ ਕੁ ਮੇਰੀਆਂ ਵੀ ਉੱਡ ਗਈਆਂ ਜੀ ਫੋਟੋਆਂ, ਜਿਹੜੀਆਂ ਫੋਟੋਆਂ ਸੀ ਉਹ ਉੱਡ ਗਈਆਂ ਜੀ ਵਿੱਚੋਂ।
ਤੇ ਉਹਦੀ ਉਹ ਵੀਡੀਓ ਵੀ ਉੱਡ ਗਈ।
ਉਹਦੀਆਂ ਤਾਂ ਉੱਡ, ਹਾਂ, ਉਹਦੀ ਵੀਡੀਓ ਵੀ ਉੱਡ ਗਈ।
ਵੇਖੋ ਆਹ ਹੁੰਦਾ ਹੈਕਰਾਂ ਦਾ ਕੰਮ। ਆਪਾਂ ਨੂੰ ਬਹੁਤ ਸਾਰੀਆਂ ਫੋਨ ਤੇ ਕਾਲਾਂ ਵੀ ਆ ਜਾਂਦੀਆਂ। ਅੱਜ ਆਪਾਂ ਕਈ ਵਾਰੀ ਕਹਿੰਦੇ ਆ ਸਾਡੀ ਆ ਫੋਟੋ ਲੀਕ ਹੋ ਗਈ, ਸਾਡੀ ਆ ਵੀਡੀਓ ਲੀਕ ਹੋ ਗਈ, ਇਹਨੂੰ ਗਲਤ ਤਰੀਕੇ ਨਾਲ ਪੇਸ਼ ਕੀਤਾ ਗਿਆ। ਬਹੁਤ ਸਾਰੇ ਹੈਕਰ ਨੇ ਜਾਂ ਜਿਹੜੇ ਬਹੁਤ ਸਾਰੇ ਇਸ ਚੀਜ਼ਾਂ ਨੂੰ ਇਹਨਾਂ ਨੂੰ ਚੰਗੀ ਤਰ੍ਹਾਂ ਜਾਣਦੇ ਆ, ਜਿਨ੍ਹਾਂ ਦੀ ਪੜ੍ਹਾਈ ਕੀਤੀ ਆ, ਉਹ ਕਈ ਵਾਰੀ ਗਲਤ ਪਾਸੇ ਦਿਮਾਗ ਆ ਜਿਹੜਾ ਆਪਣਾ ਲਾ ਲੈਂਦੇ ਆ। ਫੋਟੋ ਇਸ ਮੁੰਡੇ ਨੇ ਮੋਬਾਈਲ ਦੇ ਵਿੱਚ ਉਹਦੀ ਖਿੱਚੀ ਜਦੋਂ ਇਹਨੇ ਦਵਾਈ ਉਹਦੇ ਤੋਂ ਫੜੀ, ਠੀਕ ਆ, ਉਹ ਉਹਦੇ ਵੀਡੀਓ ਬਣਾਈ, ਪਰ ਜਦੋਂ ਇਹਨੇ ਪੁਲਿਸ ਪ੍ਰਸ਼ਾਸਨ ਨੂੰ ਦਿਖਾਉਣਾ ਚਾਹਿਆ, ਨਾ ਇਹਦੇ ਮੋਬਾਈਲ 'ਚ ਸੀ ਉਹ ਫੋਟੋਆਂ ਤੇ ਨਾ ਸੀ ਇਹਦੇ ਮੋਬਾਈਲ ਦੇ ਵਿੱਚ ਉਹ ਵੀਡੀਓ ਜਿਹੜੀ ਇਹਨੇ ਉਸ ਮੁੰਡੇ ਦੀ ਬਣਾਈ ਸੀ। ਉਹ ਗੋਲੀਆਂ ਮੈਡੀਕਲ ਨਸ਼ੇ ਦੀ ਦਵਾਈ ਇਹਨੂੰ ਫੜਾਉਣ ਵਾਲਾ ਬੰਦਾ ਹੈਕਰ ਨਿਕਲਿਆ, ਕਿਤੇ ਨਾ ਕਿਤੇ ਬਲੈਕੀਆ ਵੀ ਹੋ ਸਕਦਾ, ਠੀਕ ਆ, ਜਿਹਨੇ ਇਹਦੇ ਮੋਬਾਈਲ ਦੇ ਵਿੱਚ ਉਹ ਫੋਟੋਆਂ ਉਡਾਤੀਆਂ ਸਾਰਾ ਕੁਝ। ਇਹਨੂੰ ਉੱਥੇ ਕੁਝ ਵੀ ਨਹੀਂ ਲੱਭਿਆ, ਨਾ ਉਹਦੀ ਆਈਡੀ ਲੱਭੀ।
ਨਹੀਂ, I D ਵੀ ਨਹੀਂ ਲੱਭੀ। ਉਹਨੇ ਨਾ ਮੈਨੂੰ ਐਡਰੈਸ ਦਿੱਤਾ ਸੀਗਾ ਜਿਹੜਾ ਲਿਖ ਕੇ, ਉਹ ਮੈਨੂੰ ਉਹਦੇ 'ਤੇ ਇੰਸਟਾਗ੍ਰਾਮ 'ਤੇ ਭੇਜਿਆ ਸੀਗਾ ਉਹਨੇ ਮੈਨੂੰ, ਵੀ ਕਹਿੰਦਾ ਤੂੰ ਉੱਥੇ ਜਾ ਕੇ ਇਹਨੂੰ ਖੋਲ੍ਹੀਂ।
ਹੂੰ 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 ਹੂੰ
ਅਤੇ ਮੈਂ ਜਦੋਂ ਜੀ ਜਦੋਂ ਫਿਰ ਵੀ ਖੋਲ੍ਹਿਆ ਹੈ ਨਾ ਜੀ ਉਹ, ਅਤੇ ਐਡਰੈਸ ਪੁੱਛ ਲਈ ਕਹਿੰਦਾ ਕਿਸੇ ਨੂੰ, ਅਤੇ ਉਹਦਾ ਫਿਰ ਐਡਰੈਸ 'ਤੇ ਤਾਂ ਪਹੁੰਚੇ ਨਹੀਂ, ਪਹਿਲਾਂ ਹੀ ਪੁਲਿਸ ਵਾਲਿਆਂ ਨੇ ਰੋਕ ਲਿਆ।
ਹੂੰ ਹੂੰ
ਅਤੇ ਜਦੋਂ ਇੰਸਟਾ ਖੋਲ੍ਹਿਆ ਅਤੇ ਬਸ ਉਹਦੀ ਉਹ ਐਡਰੈਸ ਖੋਲ੍ਹਿਆ, ਮੇਰਾ ਅਕਾਊਂਟ ਹੀ ਬਲੋਕ ਹੋ ਗਿਆ ਜੀ।
ਦੇਖੋ ਕਿਹੜੇ ਤਰੀਕੇ ਨਾਲ ਅੱਜ ਕਿੰਨੇ ਲੋਕ ਸ਼ਾਤਰ ਨੇ ਇਸ ਦਿਮਾਗ ਦੇ। ਮੈਂ ਕਹਿੰਦਾ ਕਿਸੇ ਦਾ ਸਮਾਨ ਉਹੀ ਫੜੋ ਜਿਹਦੀ ਤੁਹਾਨੂੰ ਨੌਲੇਜ ਆ। ਮੈਡੀਕਲ ਦਵਾਈ ਫੜਨੀ ਹੈ, ਜੇ ਤੁਹਾਨੂੰ ਨੌਲੇਜ ਆ ਤਾਂ ਜ਼ਰੂਰ ਫੜੋ। ਇਹ ਨਹੀਂ ਕਹਿੰਦਾ ਵੀ ਕਿਸੇ ਦੀ ਹੈਲਪ ਨਾ ਕਰੋ, ਕਰੋ, ਜ਼ਰੂਰ ਹੈਲਪ ਕਰੋ। ਫਿਰ ਉਸ ਤੋਂ ਬਾਅਦ ਕੀ ਹੋਇਆ, ਪੁਲਿਸ ਪ੍ਰਸ਼ਾਸਨ ਨੇ ਕੀ ਕੀਤਾ?
ਪੁਲਿਸ ਨੇ ਕੀ ਕਰਨੇ, ਜਦੋਂ ਫਿਰ ਕੁਛ ਨਿਕਲੇ ਨਹੀਂ, ਪ੍ਰੂਫ ਹੀ ਨਹੀਂ ਨਿਕਲੇ, ਮੈਂ ਤਾਂ ਫਿਰ ਅੰਦਰ ਲੈ ਗਈ ਚੱਕ ਕੇ ਉਹੀ।
ਹੂੰ
ਅਤੇ ਦੋ ਤਿੰਨ ਮਹੀਨੇ ਹੋ ਗਏ ਮੈਂ ਤਾਂ ਅੰਦਰ ਰਿਹਾ ਜੀ।
ਹੂੰ
ਅਤੇ ਜਦੋਂ ਸਾਰੀ ਕਾਰਵਾਈ ਮੇਰੇ 'ਤੇ ਹੋ ਗਈ, ਪ੍ਰੂਫ ਹੀ ਨਹੀਂ ਕੋਈ ਨਿਕਲੇ, ਮੈਂ ਫਸ ਗਿਆ ਜੀ। ਉੱਥੇ ਮੈਂ ਗਲਤ ਹੋ ਗਿਆ ਵੀ ਮੈਂ ਮਤਲਬ ਨਸ਼ਾ ਵੇਚਦਾ ਜਾਂ ਕੋਈ ਮੇਰਾ ਕੰਮ ਇਹ ਹੈਗਾ ਨਸ਼ਾ ਵੇਚਣ ਦਾ।
ਹੂੰ ਹੂੰ ਹੂੰ
ਅਤੇ ਫਿਰ ਮੈਂ ਦੋ ਕੁ ਮਹੀਨੇ ਫਿਰ ਅੰਦਰ ਰਿਹਾ ਜੀ ਫਿਰ ਮੈਂ।
ਹੂੰ ਜਾਣੀ ਉਹ ਦੋ ਮਹੀਨਿਆਂ 'ਚ ਕੇਸ ਚੱਲਿਆ, ਪੈਰਵਾਈ ਚੱਲੀ ਪੂਰੀ।
ਅਤੇ ਹਾਂਜੀ, ਕਾਰਵਾਈ ਚੱਲੀ ਪੂਰੀ।
ਹੂੰ ਹੂੰ
ਅਤੇ ਫਿਰ ਆਂਢ ਗੁਆਂਢ ਨੂੰ ਨਹੀਂ ਪਤਾ ਜੀ ਮੈਂ ਸਹੀ ਬੰਦਾ ਜੀ, ਕੋਈ ਗਲਤ ਕੰਮ ਨਹੀਂ ਕਰਦਾ ਗਾ, ਕੋਈ ਨਸ਼ਾ ਨਹੀਂ ਕਰਦਾ ਜੀ, ਹੈ ਨਾ ਜੀ।
ਹੂੰ ਹੂੰ ਬਿਲਕੁਲ। ਹੂੰ ਹੂੰ ਹੂੰ
ਮੈਂ ਆਪ ਕੋਈ ਨਸ਼ਾ ਨਹੀਂ ਕਰਦਾ ਜੀ ਅੱਜ ਤੱਕ। ਜਦੋਂ ਮਰਜ਼ੀ ਟੈਸਟ ਕੋਈ ਵੀ ਉਹਨੇ ਸਾਰਾ ਕੀਤਾ, ਨਹੀਂ ਨਿਕਲਿਆ ਜੀ ਕੁਛ ਵੀ।
ਹੂੰ
ਅਤੇ ਫਿਰ ਕੀ ਹੋਇਆ, ਅਤੇ ਦੋ ਮਹੀਨੇ ਮੈਂ ਅੰਦਰ ਰਿਹਾ ਜੀ ਜਦੋਂ, ਠੀਕ ਹੈ ਜੀ।
ਹੂੰ
ਅਤੇ ਸਾਈਬਰ ਕ੍ਰਾਈਮ ਵਾਲਾ ਅਫਸਰ ਸੀਗਾ ਵੀ ਕੋਈ ਚੰਗਾ ਜੀ, ਉਹਨੇ ਫਿਰ ਕਾਰਵਾਈ ਕੀਤੀ ਇਹ।
ਹੂੰ ਉਹਨੇ ਸਾਰੀ ਪੜਤਾਲ ਕੀਤੀ ਹੈ ਸਾਰਾ ਕੁਝ,
ਹਾਂਜੀ ਹਾਂਜੀ, ਉਹਨੇ ਪੜਤਾਲ ਕੀਤੀ, ਬਾਕੀ ਮੇਰਾ ਵੀ ਸਾਰਾ ਡਾਕੂਮੈਂਟ ਲਿਆ ਜੀ ਉਹਨਾਂ ਨੇ ਵੀ, ਪੁੱਛ ਪੜਤਾਲ ਕੀਤੀ ਵੀ ਬੰਦਾ ਕੌਣ ਆ, ਵੀ ਇਹ ਬੰਦਾ ਸਹੀ ਆ ਜਾਂ ਗਲਤ ਆ। ਲੋਕਾਂ ਤੋਂ ਪੁੱਛਿਆ ਉਹਨਾਂ ਨੇ, ਬਥੇਰੇ ਜਣਿਆਂ ਦੇ ਪੁੱਛਿਆ, ਆਂਢ ਗੁਆਂਢ ਤੋਂ ਪੁੱਛਿਆ, ਕਾਲ ਡਿਟੇਲਾਂ ਵੀ ਕੱਢੀਆਂ ਜੀ, ਠੀਕ ਹੈ ਜੀ।
ਕਾਲ ਡਿਟੇਲਾਂ ਵੀ ਕੱਢੀਆਂ ਤੇਰੀਆਂ ਜੀ। ਇਸ ਮੁੰਡੇ ਦਾ ਜਿਹੜਾ ਉਸ ਇੱਕ ਅਫਸਰ ਨੇ ਫਾਇਦਾ ਕਰ ਦਿੱਤਾ, ਮੈਂ ਤੁਹਾਨੂੰ ਇੱਕ ਜਾਣਕਾਰੀ ਲਈ ਇਹ ਵੀ ਗੱਲ ਦੱਸ ਦੇਵਾਂ, ਕਿਉਂਕਿ ਹੁਣ ਤੇ ਇਹ ਜਿਹੜਾ ਆਪਾਂ ਪ੍ਰਸ਼ਾਸਨ ਨੇ ਜਿਹੜਾ ਹੈਗਾ ਸਰਕਾਰ ਨੇ ਪਬਲਿਸ਼ ਵੀ ਚੀਜ਼ ਕਰ ਦਿੱਤੀ ਹੈ ਕਿ ਤੁਹਾਡਾ ਮੋਬਾਈਲ ਚੋਰੀ ਹੁੰਦਾ ਉਹਨੂੰ ਕਿਵੇਂ ਲੱਭ ਲੈਣਾ ਤੁਸੀਂ। ਇਹ ਚੀਜ਼ ਵੀ ਅੱਜ ਨੈੱਟ ਤੇ ਦੱਸ ਦਿੱਤੀ ਹੈ, ਤੁਸੀਂ YouTube ਤੇ ਸਰਚ ਕਰਕੇ ਵੇਖ ਲਿਓ। ਪਰ ਮੈਂ ਦੱਸ ਦਿੰਦਾ ਤੁਹਾਨੂੰ, ਜੇ ਸਾਨੂੰ ਗਿਆਨ ਨਹੀਂ ਹੈ, ਅਸੀਂ ਪੜ੍ਹੇ ਲਿਖੇ ਨਹੀਂ, ਸਾਨੂੰ ਨੌਲੇਜ ਨਹੀਂ, ਤਾਂ ਸਾਈਬਰ ਕ੍ਰਾਈਮ ਆ ਜਿਹੜੀ ਉਹ ਤੁਹਾਡਾ ਮੋਬਾਈਲ ਦੇ ਵਿੱਚ ਕੋਈ ਡਾਟਾ ਗੁੰਮ ਹੋਇਆ, ਤੁਹਾਨੂੰ ਕੋਈ ਗਲਤ ਮੈਸੇਜ ਆਇਆ, ਕੋਈ ਈਮੇਲ ਆਈ ਆ, ਕੋਈ ਗਲਤ ਫੋਨ ਆਉਂਦਾ, ਕੋਈ ਤੁਹਾਡੇ ਫੋਨ ਨੂੰ ਚੁੱਕ ਕੇ ਲੈ ਗਿਆ, ਉਹਦੀ ਦੁਰਵਰਤੋਂ ਕਰਦਾ, ਉਹ ਸਾਰੀ ਲੋਕੇਸ਼ਨ ਆ ਜਿਹੜੀ ਟਰੇਸ ਉਹ ਪੁਲਿਸ ਪ੍ਰਸ਼ਾਸਨ ਦੇ ਵਿੱਚ ਇੱਕ ਜਿਹੜਾ ਵੱਖਰਾ ਡਿਪਾਰਟਮੈਂਟ ਹੁੰਦਾ, ਡਿਪਾਰਟਮੈਂਟ ਵੱਖਰਾ ਹੁੰਦਾ ਸਾਈਬਰ ਕ੍ਰਾਈਮ, ਉਹ ਤੁਹਾਡੀ ਲੋਕੇਸ਼ਨ ਸਾਰਾ ਕੁਝ ਦੱਸਦਾ। ਤੁਸੀਂ ਕਦੇ ਵੀ ਉੱਥੇ ਜਾਓਗੇ, ਤੁਸੀਂ ਆਪਣੀ ਹਰ ਚੀਜ਼ ਨੂੰ ਉਹ ਟਰੇਸ ਕਰ ਲੈਂਦੇ ਆ ਤੁਹਾਡੀ ਨੂੰ ਕਿ ਤੁਸੀਂ ਕਿੱਥੇ ਫਿਰਦੇ ਹੋ, ਕਿੱਥੇ ਨਹੀਂ, ਤੁਹਾਡੇ ਮੋਬਾਈਲ ਦੇ ਵਿੱਚੋਂ ਕੀ ਕੁਛ ਹੈ, ਕੀ ਕੁਛ ਨਹੀਂ, ਠੀਕ ਆ। ਉਹੀ ਫਾਇਦਾ ਉਸ ਇੱਕ ਚੰਗੇ ਪੁਲਿਸ ਅਫਸਰ ਨੇ, ਉਹਨੂੰ ਸਲੂਟ ਕਰਨਾ ਬਣਦਾ ਇਸ ਵੀਰ ਦਾ ਜਿਹੜਾ ਫਾਇਦਾ ਕੀਤਾ। ਅੱਛਾ, ਉਸ ਤੋਂ ਬਾਅਦ ਉਹ ਫਿਰ ਫੋਟੋਆਂ ਵੀਡੀਓ ਉਹਨਾਂ ਨੇ ਸਾਰਾ ਕੁਛ ਫਿਰ ਸਾਰਾ ਕੁਛ ਇਕੱਠਾ ਕਰਕੇ ਤੈਨੂੰ ਜਿਹੜਾ ਰਿਹਾ ਕੀਤਾ ਗਿਆ ਜਾਂ ਤੇਰੀ ਗੱਲਬਾਤ ਸੁਣੀ ਗਈ?
ਨਹੀਂ, ਪਹਿਲਾਂ ਤਾਂ ਹਾਂ ਤੁਹਾਨੂੰ ਦੱਸਿਆ ਸੀਗਾ ਵੀ ਆਂਢ ਗੁਆਂਢ ਤੋਂ ਪਤਾ ਕੀਤਾ ਜੀ, ਹੈ ਨਾ ਜੀ।
ਹੂੰ
ਫਿਰ ਜਦੋਂ ਅਫਸਰ ਆਇਆ, ਉਹਨਾਂ ਨੂੰ ਤਾਂ ਪਤਾ ਨਹੀਂ ਸੀ ਅਫਸਰਾਂ ਨੂੰ ਦੂਸਰਿਆਂ ਨੂੰ ਤਾਂ ਜੀ, ਉਹਨਾਂ ਨੇ ਤਾਂ ਚੱਕ ਕੇ ਅੰਦਰ ਹੀ ਸੁੱਟ ਰੱਖਿਆ ਸੀਗਾ ਜੀ ਮੈਨੂੰ, ਹੈ ਨਾ ਜੀ।
ਹੂੰ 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 ਹੂੰ
ਦੋ ਤਿੰਨ ਮਹੀਨੇ ਮੇਰੇ ਉੱਥੇ ਖਰਾਬ ਕੀਤੇ ਜੀ, ਹੈ ਨਾ। ਮੈਂ ਕਿਹਾ ਵੀ ਮੈਂ ਵੀ ਮੇਰੀ ਗਲਤੀ ਹੈ ਨਹੀਂ ਵੀ ਤੁਸੀਂ ਪਤਾ ਕਰੋ, ਹੈ ਨਾ ਵੀ।
ਹੂੰ ਚਲੋ ਵੇਖੋ, ਉਹਨਾਂ ਦਾ ਵੀ ਇੱਕ ਫਰਜ਼ ਆ, ਮੈਂ ਇਹ ਨਹੀਂ ਕਹਿੰਦਾ ਵੀ ਇਹਨੂੰ ਉੱਥੇ ਰੱਖਿਆ, ਕਿਉਂਕਿ ਉਹਨਾਂ ਨੇ ਵੀ ਤਾਂ ਪੂਰੀ ਕਾਰਵਾਈ ਕਰਨੀ ਸੀ, ਉਹਨਾਂ ਨੇ ਇੱਕ ਪ੍ਰੋਸੈਸ ਕਰਨਾ ਸੀ।
ਹਾਂਜੀ
ਫਿਰ ਸਾਈਬਰ ਕ੍ਰਾਈਮ ਨੇ ਸਾਰੀ ਨੌਲੇਜ ਕੀਤੀ ਇਕੱਠੀ।
ਹਾਂਜੀ ਹਾਂਜੀ, ਜਦੋਂ ਉਹਨਾਂ ਕੋਲੇ ਗੱਲ ਪਹੁੰਚੀ ਵੀ ਫੇਰ ਹੱਲ ਹੋਇਆ ਜੀ ਮੇਰਾ ਜੀ ਇਹ।
ਹੂੰ ਜੀ।
ਹਾਂਜੀ, ਫਿਰ ਉਹਨਾਂ ਨੇ ਸਾਰਾ ਮੈਨੂੰ ਪੁੱਛ ਪੜਤਾਲ ਕੀਤੀ, ਉਹਨਾਂ ਨੇ ਦੁਬਾਰਾ ਗੱਲ ਪੁੱਛੀ, ਸਾਰੀ ਗੱਲ ਜਿਵੇਂ ਹੋਈ ਸੀ ਮੇਰੇ ਨਾਲ ਮੈਂ ਉਹਨਾਂ ਨੂੰ ਉਵੇਂ ਹੀ ਦੱਸੀ।
ਹੂੰ ਹੂੰ
ਅਤੇ ਫਿਰ ਉਹ ਅਫਸਰ ਨੇ ਫਿਰ ਮੇਰਾ ਫੋਨ ਸਾਰਾ ਮਤਲਬ ਕਾਲ ਡਿਟੇਲ ਜਿਹੜੀ ਕੋਈ ਵੀ ਮੈਸੇਜ ਕੀਤੇ ਸੀਗੇ, ਜਿਹਦੇ ਨਾਲ ਗੱਲਬਾਤ ਹੋਈ ਸੀਗੀ, ਅਤੇ ਫਿਰ ਉਹ ਸਾਰਾ ਨਿਕਲਿਆ ਜੀ ਡਾਟਾ, ਫੋਟੋਆਂ ਵੀ ਵਾਪਸ ਆ ਗਈਆਂ ਸੀਗੀਆਂ।
ਹੂੰ ਹੂੰ ਉਸ ਬੰਦੇ ਦਾ ਵੀ ਕੁਝ ਪਤਾ ਲੱਗਿਆ ਹੁਣ ਤਾਈਂ?
ਉਹਨਾਂ ਦਾ ਹੁਣ ਮੁਲਾਜ਼ਮਾਂ ਨੂੰ ਹੀ ਪਤਾ ਜੀ, ਵੈਸੇ ਤਾਂ।
ਚੱਲ ਰਹੀ ਕਾਰਵਾਈ?
ਹਾਂਜੀ, ਵੈਸੇ ਤਾਂ ਕਿਰਾਏ 'ਤੇ ਰਹਿੰਦਾ ਸੀਗਾ ਜੀ ਉਹ ਜੀ।
ਅੱਛਾ, ਹੁਣ ਉਹਦੇ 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 ਬਾਬਤ ਵੀ ਉਹਦੇ ਤੇ ਕਾਰਵਾਈ ਕਰਨਗੇ, ਉਹਦੀ ਕੋਈ ਆਪਣਾ ਜਿਹੜਾ ਹੈਗਾ ਇਨਵੈਸਟੀਗੇਸ਼ਨ ਕੋਈ ਚੱਲ ਰਹੀ ਹੈ, ਉਹਦੀ ਕੋਈ ਜਾਂਚ ਹੋ ਰਹੀ ਹੈ ਅੱਗੇ ਲੱਭਣ ਦੀ ਕੋਸ਼ਿਸ਼ ਬੰਦੇ ਨੂੰ?
ਹਾਂਜੀ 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 ਉਹਦੀ ਚੱਲ ਕਿਉਂਕਿ ਉਹਦੀ ਫੋਟੋ ਆ ਗਈਆਂ ਨਾ ਜੀ, ਉਹਦੀ ਸਾਰੀ ਗੱਲਬਾਤ ਹੋਈ ਸੀ, ਉਹਦੀ ਫੋਟੋ ਮਤਲਬ ਜਿਹੜੀ ਡੀ ਪੀ ਲਗ ਹਾਂ ਰਿਕਵਰੀ ਕਰ ਲਈ ਸਾਰਾ।
ਦੁਬਾਰਾ ਉਹਨਾਂ ਨੇ ਰਿਕਵਰੀ ਕਰ ਲਿਆ ਸਾਰਾ ਕੁਝ।
ਹੁਣ ਉਹਦੇ ਕਰਨਗੇ ਹੀ ਪਤਾ ਵੀ ਮੈਨੂੰ ਵਧੀਆ ਵੀ ਮੈਂ ਮੇਰਾ ਫਾਇਦਾ ਹੋ ਗਿਆ ਜੀ, ਬਚਾਅ ਹੋ ਗਿਆ ਮੇਰਾ ਜੀ।
ਹੂੰ ਬਚਾਅ ਹੋ ਗਿਆ ਬਿਲਕੁਲ। ਇਹ ਚੀਜ਼ਾਂ ਹੈਗੀਆਂ, ਅੱਜ ਕੱਲ ਲੋਕ ਬੜੇ ਆ ਜਿਹੜੇ, ਮੈਂ ਕਹਿੰਦਾ ਅੱਜ ਹਰ ਕੰਮ ਮਤਲਬ ਤੱਕ ਰਹਿ ਗਿਆ। ਵੇਖੋ, ਇਹ ਮੁੰਡਾ ਉਹਨੂੰ ਕੋਈ ਜਾਣਦਾ ਨਹੀਂ ਸੀ, ਫੇਸਬੁੱਕ ਤੇ ਇੰਸਟਾਗ੍ਰਾਮ ਤੇ ਇਹਦੀ ਗੱਲਬਾਤ ਜ਼ਰੂਰ ਹੁੰਦੀ ਸੀ, ਸਾਡੇ ਬਹੁਤ ਫਰੈਂਡ ਹੋਣਗੇ। ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਇਹ ਵੀ ਗੱਲ ਲਾਜ਼ਮੀ ਆ, ਠੀਕ ਆ। ਪਰ ਮੈਂ ਨਹੀਂ ਕਹਿੰਦਾ ਕਿਸੇ ਦੀ ਹੈਲਪ ਨਾ ਕਰੋ, ਕਰੋ, ਪਰ ਉਹ ਚੀਜ਼ਾਂ ਕਦੇ ਵੀ ਕਿਸੇ ਤੋਂ ਲੈ ਕੇ ਅੱਗੇ ਪਹੁੰਚਾਉਣ ਦੀ ਕੋਸ਼ਿਸ਼ ਨਾ ਕਰੋ ਜਿਹੜੀਆਂ ਚੀਜ਼ਾਂ ਬਾਰੇ ਤੁਹਾਨੂੰ ਨੌਲੇਜ ਨਹੀਂ। ਤੁਹਾਨੂੰ ਕੋਈ ਕੁਛ ਵੀ ਫੜਾਉਂਦਾ, ਕੋਈ ਲਿਫਾਫਾ ਫੜਾਉਂਦਾ, ਕੋਈ ਟਿਪਨ ਫੜਾਉਂਦਾ, ਕੁਛ ਵੀ ਫੜਾਉਂਦਾ, ਕੋਈ ਬੈਗ ਫੜਾਉਂਦਾ, ਠੀਕ ਆ, ਉਹਨੂੰ ਖੋਲ ਕੇ ਵੇਖੋ ਪਹਿਲਾਂ ਉਹਦੇ ਵਿੱਚ ਕੀ ਆ। ਜਦੋਂ ਤੁਹਾਨੂੰ ਉਸ ਚੀਜ਼ ਦੀ ਜਾਣਕਾਰੀ ਨਹੀਂ, ਅਗਲੇ ਨੂੰ ਬੇਸ਼ੱਕ ਜਵਾਬ ਦੇ ਦਿਓ, ਉਹ ਦੋ ਮਿੰਟ ਦਾ ਗੁੱਸਾ, ਜਾਂ ਅਗਲੇ ਨੂੰ ਕਹੇ ਬਾਈ ਨਾਲ ਚੱਲ ਵੜ, ਜ਼ਿਆਦੇ ਗੱਲ ਆ ਤਾਂ ਠੀਕ ਆ। ਪਰ ਵੇਖੋ ਇਸ ਬੰਦੇ ਦੇ ਨਾਲ ਕਿਸ ਤਰੀਕੇ ਦਾ ਫਰੇਬ ਹੋਇਆ, ਨਹੀਂ ਤਾਂ ਇਹਨੇ ਕਿੰਨੇ ਸਾਲਾਂ ਲਈ ਅੰਦਰ ਚਲੇ ਜਾਣਾ ਸੀ ਜੇ ਸਾਈਬਰ ਕ੍ਰਾਈਮ ਚੰਗੀ ਤਰ੍ਹਾਂ ਪੁਸ਼ਟੀ ਨਾ ਕਰਦਾ ਤਾਂ। ਇਹਨਾਂ ਦੀ ਪੁਸ਼ਟੀ ਹੋਈ, ਪੂਰੀ ਜਾਂਚ ਹੋਈ, ਜਿਹੜੀ ਉਹ ਬੰਦਾ ਇੱਕ ਕਿਰਾਏ ਤੇ ਰਹਿਣ ਵਾਲਾ ਸੀ ਜਿਹਨੇ ਇਹਨੂੰ ਮੈਡੀਕਲ ਦੀ ਦਵਾਈ ਦਾ ਇੱਕ ਲਿਫਾਫਾ ਫੜਾਇਆ ਤੇ ਉਹ ਦਵਾਈ ਨਿਕਲੀ ਨਸ਼ੇ ਦੀ, ਠੀਕ ਆ। ਉਹ ਨਸ਼ੇ ਦੀਆਂ ਗੋਲੀਆਂ ਇਹਨੂੰ ਫੜਾ ਦਿੱਤੀਆਂ ਗਈਆਂ। ਅੱਗੇ ਪੁਲਿਸ ਦਾ ਨਾਕਾ ਸੀ ਜਿੱਥੇ ਇਹਨੂੰ ਅਰੈਸਟ ਕਰ ਲਿਆ ਗਿਆ, ਪਰ ਜਦੋਂ ਜਾਂਚ ਪੜਤਾਲ ਹੋਈ ਤੇ ਕਹਾਣੀ ਕੁਛ ਹੋਰ ਨਿਕਲੀ। ਇਸੇ ਕਰਕੇ ਹਮੇਸ਼ਾ ਸੁਚੇਤ ਰਹੋ, ਸਾਵਧਾਨ ਰਹੋ। ਸਾਨੂੰ ਇਹ ਫੋਨ ਵੀ ਆਉਂਦੇ ਆ, ਆਪਾਂ ਨੂੰ ਸਾਰਿਆਂ ਨੂੰ ਫੋਨ ਆਉਂਦੇ ਆ, ਕਾਲਾਂ ਆਉਂਦੀਆਂ, ਆਪਾਂ ਕਈ ਵਾਰੀ ਉਹ ਚੱਕ ਲੈਂਦੇ ਆ। ਜੇ ਨਾਲੇ ਉਹਦੇ ਤੇ ਵੇਖਿਓ ਟਰੂ ਕਾਲਰ ਤੇ ਲਿਖਿਆ ਵੀ ਆ ਜਾਂਦਾ ਹੁੰਦਾ ਫਰਾਡ ਨੰਬਰ ਜਾਂ ਫਰਾਡ ਕਾਲ, ਠੀਕ ਆ। ਉਹ ਕੀ ਕਰਦੇ ਆ, ਜਦੋਂ ਸਾਡੇ ਨਾਲ ਕੋਈ ਪੰਦਰਾਂ ਸਕਿੰਟ ਤੀਹ ਸਕਿੰਟ ਗੱਲ ਕਰਦੇ ਆ, ਸਾਡੀ ਗੈਲਰੀ ਦੇ ਵਿੱਚ ਜਿੰਨਾ ਡਾਟਾ ਹੁੰਦਾ, ਸਾਡੀਆਂ ਫੋਟੋਆਂ, ਸਾਡੀ ਫੈਮਿਲੀ ਦੀਆਂ ਫੋਟੋਆਂ, ਸਾਡੀਆਂ ਵੀਡੀਓ, ਸਾਡੇ ਕੋਈ ਜ਼ਰੂਰੀ ਕਾਗਜ਼ਾਤ, ਕੋਈ ਹੋਰ ਜ਼ਰੂਰੀ ਪ੍ਰੂਫ ਜਿਹੜੇ ਹੁੰਦੇ ਹੈਗੇ, ਉਹ ਸਾਰੇ ਦੇ ਸਾਰੇ ਉੱਡ ਜਾਂਦੇ ਆ, ਕਿਉਂਕਿ ਉਹ ਹੈਕ ਕਰ ਲੈਂਦੇ ਆ। ਇੱਕ ਮੈਂ ਇਹ ਵੀ ਜ਼ਰੂਰ ਤੁਹਾਨੂੰ ਕਹਿ ਦੇਣਾ ਚਾਹਣਾ ਕਿ ਜਿਹੜੇ ਤੁਹਾਡੇ ਕੋਈ ਜ਼ਰੂਰੀ ਪ੍ਰੂਫ ਹੁੰਦੇ ਆ, ਕੋਈ ਲਿਖਤ ਜ਼ਰੂਰੀ ਹੁੰਦੀ ਆ, ਕੋਈ ਕਾਗਜ਼ ਜ਼ਰੂਰੀ ਹੁੰਦੀ ਆ, ਉਹਨੂੰ ਮੋਬਾਇਲ ਦੇ ਸਹਾਰੇ ਨਾ ਛੱਡਿਆ ਕਰੋ। ਉਸ ਕੰਪਿਊਟਰ ਦੇ ਵਿੱਚ ਪੱਕੇ ਤੌਰ ਤੇ ਨਾ ਰੱਖਿਆ ਕਰੋ, ਠੀਕ ਆ। ਆਨਲਾਈਨ ਅੱਜ ਜਾਂ ਸਿਸਟਮ ਆ, ਪਰ ਉਹਦੀਆਂ ਇੱਕ ਫੋਟੋ ਸਟੇਟ ਕਰਾ ਕੇ ਵੱਖਰੀਆਂ ਵੀ ਫਾਈਲ ਦੇ ਵਿੱਚ ਰੱਖਣੀਆਂ ਜ਼ਰੂਰੀ ਆ। ਜੇ ਕਿਤੇ ਮੋਬਾਈਲ ਦਾ ਕੋਈ ਡਾਟਾ ਹੀ ਗੁੰਮ ਹੋ ਜੇ, ਕੋਈ ਇਦਾਂ ਦੀ ਪ੍ਰੋਬਲਮ ਹੀ ਆ ਜੇ ਕਿ ਉਹ ਦੁਬਾਰਾ ਰਿਕਵਰ ਨਾ ਹੋ ਸਕੇ, ਬੈਕਅਪ ਨਾ ਹੋ ਸਕੇ ਉਸ ਚੀਜ਼ ਦਾ, ਤੇ ਬਹੁਤ ਵੱਡਾ ਸਾਡਾ ਨੁਕਸਾਨ ਹੁੰਦਾ। ਤੇ ਉਹ ਨੁਕਸਾਨ ਕਈ ਵਾਰੀ ਇਸ ਤਰੀਕੇ ਨਾਲ ਹੁੰਦਾ ਕਿ ਬੰਦਾ ਡਿਪਰੈਸ਼ਨ 'ਚ ਚਲਾ ਜਾਂਦਾ, ਜਾਂ ਅਸੀਂ ਆਪਣੀ ਜ਼ਿੰਦਗੀ ਦੀ ਪੂਰੀ ਜਿਹੜੀ ਕਹਾਣੀ ਆ ਉਹ ਖਰਾਬ ਹੋ ਜਾਂਦੀ ਆ, ਤਾਣਾ ਬਾਣਾ ਉਲਝ ਜਾਂਦਾ, ਠੀਕ ਆ। ਤੂੰ ਕੈਮਰਾ ਚਲਾ ਲਾ ਸਿੱਧੀ ਤਰ੍ਹਾਂ, ਇਹੀ ਗੱਲ ਮੈਂ ਮੇਰਾ ਵੀਰ। ਇੱਕ ਗੱਲ ਮੈਂ ਹੋਰ ਕਹਿ ਦੇਣੀ ਚਾਹਣਾ ਇੱਥੇ, ਇੱਕ ਤਾਂ ਜਦੋਂ ਤੁਸੀਂ ਕਿਤੇ ਗੱਡੀ ਤੇ ਮੋਟਰਸਾਈਕਲ ਤੇ ਕਿਤੇ ਵੀ ਜਾਂਦੇ ਹੋ, ਅਣਜਾਣ ਬੰਦੇ ਨੂੰ ਕਦੇ ਲਿਫਟ ਨਾ ਦਿਓ ਜਿਹਨੂੰ ਤੁਸੀਂ ਜਾਣਦੇ ਨਹੀਂਗੇ, ਠੀਕ ਆ। ਬਹੁਤ ਸਾਰੇ ਤਰੀਕੇ ਵਰਤੇ ਜਾ ਰਹੇ ਆ। ਮੇਰੇ ਮਿੱਤਰ ਦੇ ਨਾਲ ਵੀ ਇੱਕ ਘਟਨਾ ਹੋਈ ਸੀ, ਇੱਕ ਵੀਰ ਨੇ ਉਹਨੂੰ ਮੋਟਰਸਾਈਕਲ ਤੇ ਬਿਠਾਇਆ, ਉਹ ਵੀ ਉਹਦੇ ਵਾਂਗੂ ਨੌਜਵਾਨ ਹੀ ਸੀ। ਉਸ ਵੀਰ ਨੇ ਉਹਨੂੰ ਬਿਠਾ ਕੇ ਅੱਗੇ ਲੱਗਿਆ, ਉਹਨੇ ਪਿੱਛੇ ਬੈਠੇ ਨੇ ਮੈਸੇਜ ਕੀਤਾ WhatsApp ਤੇ ਅਗਲੇ ਬੰਦਿਆਂ ਨੂੰ ਜਿਹੜੇ ਅੱਗੇ ਖੜੇ ਸੀ ਵੀ ਮੈਂ ਮੋਟਰਸਾਈਕਲ ਦੇ ਮਗਰ ਬੈਠ ਗਿਆ, ਤੁਸੀਂ ਅੱਗੇ ਆ ਜਾਓ। ਅੱਗੇ ਬੰਦੇ ਆਏ, ਠੀਕ ਆ। ਉਹਨਾਂ ਨੇ ਕੀ ਕੀਤਾ, ਉਹ ਜਿਹੜੇ ਮੋਟਰਸਾਈਕਲ ਤੇ ਉਹ ਮੁੰਡਾ ਬੈਠਾ ਸੀ ਉਸੇ ਨੇ ਪਿੱਛੋਂ ਐਂ ਗਲ ਘੁੱਟ ਲਿਆ, ਦੂਜੇ ਆਏ ਉਹਦੀਆਂ ਬਾਹਾਂ ਫੜੀਆਂ, ਮੋਟਰਸਾਈਕਲ ਖੋਹ ਕੇ ਲੈ ਗਏ। ਅਣਜਾਣ ਬੰਦੇ ਨੂੰ ਤੁਸੀਂ ਲਿਫਟ ਨਾ ਦਿਓ। ਆਪਾਂ ਇਹ ਨਹੀਂ ਕਹਿੰਦੇ ਮਦਦ ਨਹੀਂ ਕਰਨੀ, ਕਰੋ, ਜ਼ਰੂਰ ਕਰੋ, ਪਰ ਜਿੱਥੇ ਕੋਈ ਲੱਗਦਾ ਵੀ ਇਹ ਇਕੱਠ ਹੋ ਗਿਆ, ਕੋਈ ਦੁਰਘਟਨਾ ਘਟ ਗਈ, ਇਹਨੂੰ ਲਿਜਾਣਾ ਚਾਹੀਦਾ ਇਨਸਾਨੀਅਤ ਤੌਰ ਤੇ, ਜ਼ਰੂਰ ਪੂਰਾ ਕਰੋ ਇਹ ਫਰਜ਼। ਪਰ ਜਿੱਥੇ ਤੁਸੀਂ ਕੁਝ ਜਾਣਦੇ ਨਹੀਂ, ਆਪਦੀ ਸੇਫਟੀ ਜ਼ਰੂਰ ਰੱਖੋ, ਠੀਕ ਆ। ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰੋ, ਠੀਕ ਆ, ਤਾਂ ਕਿ ਹਾਂ ਨਾਲ ਨਾਲ ਅਵੇਅਰ ਵੀ ਕਰਦੇ ਰਹੋ ਕਿ ਆਹ ਗੱਲਬਾਤ ਇਸ ਤਰੀਕੇ ਨਾਲ ਹੋਈ ਹੈ, ਨਹੀਂ ਹੋਣੀ ਚਾਹੀਦੀ। ਇਸੇ ਕਰਕੇ ਹਮੇਸ਼ਾ ਵਾਸਤੇ ਸੁਚੇਤ ਹੋ ਕੇ ਚੱਲੋ। ਇਹ ਚੀਜ਼ਾਂ ਸਾਡੀ ਲਾਈਫ ਦੇ ਵਿੱਚ ਨਿੱਤ ਰੂਟੀਨ ਦੇ ਵਿੱਚ ਹੋਣ ਵਾਲੀਆਂ, ਰੂਟੀਨ ਦੇ ਵਿੱਚ ਜੋ ਗੱਲਾਂ ਬਾਤਾਂ ਹੁੰਦੀਆਂ ਤੇ ਇਹੀ ਘਟਨਾਵਾਂ ਸਾਡੇ ਨਾਲ ਘਟ ਰਹੀਆਂ, ਇਹਨਾਂ ਤੋਂ ਬਚ ਕੇ ਰਹੋ। ਬਾਈ ਫਿਰ ਹੁਣ ਜਿਹੜਾ ਪੂਰੀ ਗੱਲਬਾਤ ਆ ਤੇਰੀ ਉਹ ਨਿਬੜ ਗਿਆ, ਕੇਸ ਖਤਮ ਹੋ ਗਿਆ ਇਹ?
ਕੇਸ ਤਾਂ ਇੱਕ ਮਤਲਬ ਜਿਹੜੇ ਹਿਸਾਬ ਨਾਲ ਉਹ ਸਾਰਾ ਪ੍ਰੂਫ ਦਿਖਾਤਾ ਜੀ ਉਹਨਾਂ ਨੂੰ ਵੀ ਇੱਕ ਵਾਰੀ ਮੈਨੂੰ ਰਿਹਾ ਕਰਤਾ ਜੀ ਉਹਨਾਂ ਨੇ।
ਹੂੰ ਕਰਤਾ ਜੀ ਪੱਕੇ ਤਰ੍ਹਾਂ।
ਹਾਂ ਜਮਾ ਹਾਂ ਪੱਕੇ।
ਕੀ ਕੀ ਕਹਿਣਾ ਚਾਹੁੰਦੇ ਆ ਜਿਹੜੇ ਹੁਣ ਨੌਜਵਾਨ ਮੁੰਡੇ ਆ ਜਾਂ ਕੁੜੀਆਂ ਨੇ ਜਾਂ ਜਿਹੜਾ ਬੰਦਾ ਵੀ ਮੋਬਾਈਲ ਤਾਂ ਅੱਜ ਤਕਰੀਬਨ ਹਰ ਕੋਈ ਵਰਤਦਾ, ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ, ਕੀ ਚਾਹੁੰਦੇ ਹੋ?
ਮੈਸੇਜ ਤਾਂ ਮੈਂ ਇਹੀ ਕਹਿੰਦਾ ਜੀ, ਪਹਿਲੀ ਗੱਲ ਜੇ ਚਲੋ ਆਪਾਂ ਇੰਸਟਾਗ੍ਰਾਮ ਚਲਾਉਂਦੇ ਹਾਂ, ਐਡ ਉਹਨਾਂ ਨੂੰ ਕਰੋ ਜੀ ਜਿਹੜੇ ਆਪਾਂ ਨੂੰ ਜਾਣਦੇ ਹੈਗੇ, ਅਨਨੋਨ ਬੰਦੇ ਨੂੰ ਐਡ ਨਾ ਕਰੋ ਜੀ।
ਹੂੰ ਹੂੰ ਹੂੰ
ਠੀਕ ਹੈ ਜੀ। ਵੀ ਆਪਾਂ ਨੂੰ ਕੋਈ ਮੈਸੇਜ ਕਰਦੇ ਆ, ਜੇ ਜਾਣਦੇ ਆ ਤਾਂ ਅਗਲੇ ਨਾਲ ਗੱਲਬਾਤ ਕਰੋ ਹੈ ਨਾ, ਜੇ ਨਹੀਂ ਜਾਣਦੇ ਬਈ ਮੈਂ ਤਾਂ ਨਹੀਂ ਕਹਿੰਦਾ ਵੀ ਉਹਦੇ ਨਾਲ ਗੱਲ ਕਰੋ ਜਾਂ ਉਹਨੂੰ ਮੈਸੇਜ ਕਰੋ ਜਾਂ ਕੋਈ ਉਹਨੂੰ ਆਪਦਾ ਭੇਤ ਦਿਓ, ਇਹ ਗਲਤ ਆ ਬਈ ਯਾਰ।
ਹੂੰ ਜੀ ਹੂੰ ਜੇ ਨਾ ਹਨਾ ਇਹ ਗੱਲਬਾਤ ਤੇਰੀ ਸੁਣੀ ਜਾਂਦੀ ਜਾਂ ਸਾਈਬਰ ਕ੍ਰਾਈਮ 'ਚ ਨਾ ਉਹ ਗੱਲਬਾਤ ਹੁੰਦੀ, ਤੈਨੂੰ ਸਜ਼ਾ ਹੋ ਜਾਣੀ ਸੀ।
ਬਈ ਮੈਂ ਤਾਂ ਸਜ਼ਾ ਬਈ ਕੁੱਟ-ਕੁੱਟ ਦੂਹਰਾ ਕਰ ਦੇਣਾ ਸੀ ਬਈ ਉਹਨਾਂ ਨੇ।
ਬਿਲਕੁਲ ਇਹ ਇਹ ਚੀਜ਼। ਅੱਛਾ, ਫਿਰ ਉਹਨਾਂ ਨੇ ਤੈਨੂੰ ਪੁੱਛ ਪੜਤਾਲ ਓਨਾ ਚਿਰ ਪੂਰੀ ਕੀਤੀ ਉਹਨਾਂ ਨੇ?
ਹਾਂ, ਪੁੱਛ ਪੜਤਾਲ ਕੀਤੀ, ਜਦੋਂ ਤੱਕ ਉਹਦਾ ਪ੍ਰੂਫ ਨਿਕਲ ਆਇਆ ਤਾਂ ਧਮਕੀ ਵੀ ਦਿੱਤੀ, ਦੋ ਚਾਰ ਚਪੇੜੇ ਵੀ ਮਾਰੇ ਆ ਬਈ, ਐਵੇਂ ਮੈਂ ਤੈਨੂੰ ਝੂਠ ਮਾਰਦਾ ਹੈ ਨਾ।
ਹੂੰ ਉਹ ਫਿਰ ਉਹਨਾਂ ਦਾ ਕੰਮ ਆ, ਉਹਨਾਂ ਨੇ ਤਾਂ ਕਰਨਾ ਹੀ ਆ ਨਾ।
ਹਾਂ, ਉਹਨਾਂ ਦਾ ਕੰਮ ਆ ਹੈ ਨਾ, ਵੀ ਹੋ ਸਕਦਾ ਵੀ ਇਹੀ ਬੰਦਾ ਗਲਤ ਹੈਗਾ।
ਹੂੰ ਇਹੀ ਬੰਦਾ ਹੋਵੇ।
ਹਾਂ।
ਬਿਲਕੁਲ, ਇਹ ਬਾਈ ਦੇ ਨਾਲ ਮੈਂ ਤੁਹਾਡੀ ਮੁਲਾਕਾਤ ਕਰਵਾਈ ਆ, ਠੀਕ ਆ, ਕਿਉਂਕਿ ਬਹੁਤਾਤ ਗਿਣਤੀ ਦੇ ਵਿੱਚ ਇਹ ਚੀਜ਼ਾਂ ਹੋ ਰਹੀਆਂ ਨੇ ਤੇ ਹੋ ਸ- ਅ, ਰਹੀਆਂ ਨੇ, ਕਿਉਂਕਿ ਕਦੇ ਵੀ ਕਿਸੇ ਤੇ ਇੰਨਾ ਵਿਸ਼ਵਾਸ ਨਾ ਕਰੋ, ਭਰੋਸਾ ਨਾ ਕਰੋ, ਕਿਉਂਕਿ ਵੇਖੋ ਇਸ ਵੀਰ ਦੀ ਜ਼ਿੰਦਗੀ ਖਰਾਬ ਹੋ ਜਾਣੀ ਸੀ ਜੇ ਕਿਤੇ ਇਹ ਪੁਸ਼ਟੀ ਨਾ ਹੁੰਦੀ। ਵੀਰ ਦੇ ਮੋਬਾਈਲ 'ਚੋਂ ਫੋਟੋਆਂ, ਵੀਡੀਓ ਸਭ ਕੁਝ ਉੱਡ ਗਿਆ, ਕੁਝ ਵੀ ਨਹੀਂ ਬਚਿਆ। ਇਹ ਹੋ ਰਿਹਾ। ਅੱਜ ਸਾਨੂੰ ਗਲਤ ਕਾਲਾਂ ਆ ਰਹੀਆਂ, ਅਸੀਂ ਫੋਨ ਚੱਕਦੇ ਆ, ਸਾਡਾ ਬੈਂਕ ਦਾ ਅਕਾਊਂਟ ਖਾਲੀ ਹੋ ਜਾਂਦਾ, ਸਾਡਾ ਕਿਤੇ ਨੁਕਸਾਨ ਹੋ ਜਾਂਦਾ, ਸਾਡੇ ਪ੍ਰੂਫ ਕੋਈ ਹੋਰ ਵਰਤ ਜਾਂਦਾ। ਇਸੇ ਕਰਕੇ ਮੋਬਾਈਲ ਦੇ ਵਿੱਚ ਬਹੁਤੀਆਂ ਜ਼ਰੂਰੀ ਚੀਜ਼ਾਂ ਵੀ ਨਾ ਰੱਖੋ। ਇੱਕ ਫਾਈਲ ਲਵਾਓ, ਉਹਦੇ ਵਿੱਚ ਰੱਖੋ। ਸਿਰਫ ਇਹਦੇ ਵਿੱਚ ਉਹੀ ਚੀਜ਼ਾਂ ਰੱਖੋ ਜਿਹੜੀਆਂ ਤੁਸੀਂ ਉੱਦਾਂ ਵਰਤਦੇ ਹੋ, ਕੋਈ ਫੋਟੋ, ਕੋਈ ਵੀਡੀਓ ਵੀ ਚੰਗੀ, ਕੋਈ ਚੰਗੀ ਵੀਡੀਓ ਇਸ ਤਰੀਕੇ ਦਾ ਨਾ ਹੋਵੇ ਕਿ ਤੁਹਾਡੀ ਜਿਹੜੀ ਪ੍ਰਾਈਵੇਸੀ ਆ ਉਹ ਲੀਕ ਹੋ ਜੇ, ਠੀਕ ਆ। ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਅਸੀਂ ਇੱਕ ਕੋਸ਼ਿਸ਼ ਕੀਤੀ ਆ ਮਲੂਕਾ ਟੀਮ ਨੇ ਇਸ ਵਾਰ ਵੀ ਮੈਸੇਜ ਦੇਣ ਦੀ। ਬਹੁਤ ਸਾਰੇ ਫਰਾਡ ਆ ਜਿਹੜੇ ਉਹ ਹੋ ਰਹੇ ਆ, ਚਾਹੇ ਉਹ ਮੋਬਾਈਲਾਂ ਦੇ ਜ਼ਰੀਏ ਹੋ ਰਹੇ ਆ, ਚਾਹੇ ਕਿਸੇ ਨਾਲ ਲਿਫਟ ਮੰਗ ਕੇ ਹੋ ਰਹੇ ਆ, ਚਾਹੇ ਕਿਸੇ ਨੂੰ ਆਪਾਂ ਉੱਦਾਂ ਰੋਕਦੇ ਆ ਉਹਦੇ ਨਾਲ ਹੋ ਰਹੇ ਆ। ਬਹੁਤ ਸਾਰੀਆਂ ਘਟਨਾਵਾਂ ਘਟ ਰਹੀਆਂ ਨੇ, ਇਹਨਾਂ ਤੋਂ ਸਾਨੂੰ ਸੁਚੇਤ ਹੋਣ ਦੀ ਲੋੜ ਆ। ਤੇ ਸਾਡੀ ਤੇ ਕੋਸ਼ਿਸ਼ ਰਹੀ ਆ ਹਰ ਵਾਰ ਦੀ ਤਰ੍ਹਾਂ ਕਿ ਤੁਹਾਨੂੰ ਅਵੇਅਰ ਕਰਦੇ ਰਹੀਏ, ਠੀਕ ਆ। ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ ਤੇ ਜੁੜੇ ਰਹੋ ਮੇਰੇ ਨਾਲ ਜਸਕਰਨ ਸਿੰਘ ਮਲੂਕਾ। ਧੰਨਵਾਦ।